ਮਜੀਠਾ ਕਸਬੇ ਦੇ ਵਿੱਚ 26 ਨਵੰਬਰ ਦੀ ਰਾਤ ਤੇ 27 ਨਵੰਬਰ ਦੀ ਸਵੇਰੇ ਚਾਰ ਵੱਡੀਆਂ ਦੁਕਾਨਾਂ ਸੜਕੇ ਸਵਾਹ ਹੋ ਗਈਆਂ ਨੇ ਦਰਅਸਲ ਇਹ ਦੁਕਾਨਾਂ ਮੁਖਤਿਆਰ ਸਿੰਘ ਪ੍ਰੇਮ لال ਮਹਾਜ ਰਾਹੁਲ ਚਰਮਤੇ ਅਸ਼ੋਕ ਸ਼ਰਮਾ ਦੀਆਂ ਸਨ ਇਹ ਲੋਕ ਛੋਟੇ-ਮੋਟੇ ਕੰਮ ਕਰਕੇ ਆਪਣੇ ਪਰਿਵਾਰ ਦਾ ਪਾਲਣ-ਪੋਸ਼ਣ ਕਰਦੇ ਨੇ ਤੇ ਇੱਕ ਦੁਕਾਨ ਦੇ ਵਿੱਚ ਫਲ ਤੇ ਜੂਸ ਦਾ ਕੰਮ ਸੀ ਇੱਕ ਦੇ ਵਿੱਚ ਸਬਜ਼ੀ ਦਾ ਤੇ ਇੱਕ ਦੇ ਵਿੱਚ ਡਿਸਪੋਜ਼ਲ ਦਾ ਕੰਮ ਸੀ ਤੇ ਇਹਨਾਂ ਚਾਰਾਂ ਦੁਕਾਨਾਂ ਦਾ ਕਾਫੀ ਨੁਕਸਾਨ ਹੋਇਆ ਹੈ ਦੱਸਿਆ ਜਾ ਰਿਹਾ ਹੈ ਕਿ ਫਾਇਰ ਬ੍ਰਿਗੇਡ ਅੰਮ੍ਰਿਤਸਰ ਆਈ ਤਾਂ ਜ਼ਰੂਰ ਹੈ ਪਰ ਜਦ ਤੱਕ ਫਾਇਰ ਬ੍ਰਿਗੇਡ ਪਹੁੰਚੀ ਹੈ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ ਸਰਕਾਰ ਤੋਂ ਇਹਨਾਂ ਅਪੀਲ ਕੀਤੀ ਹੈ ਕਿ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ ਤੇ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਇਹ ਤਾਂ ਜੋ ਇਹ ਦੁਕਾਨਾਂ ਦੀ ਮੁਰੰਮਤ ਕਰਵਾ ਸਕਣ ਤੇ ਨੇ ਇਹ ਵੀ ਅਪੀਲ ਕੀਤੀ ਹੈ ਕਿ ਜਾਂਚ ਹੋਣੀ ਚਾਹੀਦੀ ਹੈ ਕਿ ਆਖਰ ਇਹ ਕਿਸ ਤਰ੍ਹਾਂ ਲੱਗੀ ਹੈ ਇਹ ਕਿਸੇ ਸ਼ਰਾਰਤੀ ਅੰਸਰ ਦੇ ਵੱਲੋਂ ਇੱਥੇ ਅੱਗ ਲਗਾਈ ਗਈ ਹੈ ਇਹਨਾਂ ਦਾ ਕਹਿਣਾ ਹੈ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਜੀ ਕਾਕਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਮਜੀਠੇ ਕਸਬੇ 'ਚ ਇਹ ਕੱਲ ਦੀ 500 ਜਿਹੜੀ ਰਾਤ ਕੀਤੀ ਹੈ ਇਹ ਤਾਰੀਖ ਸੀ 26 ਤਰੀਕ ਸ਼ਕਤੀ ਦੀ ਰਾਤ ਦਾ ਇਹ ਵਾਕਿਆ ਜਦੋਂ ਇੱਥੇ 3-4 ਦੁਕਾਨਾਂ 'ਚ ਬਹੁਤ ਵੱਡੀ ਘਟਕਰ ਅੱਗ ਲੱਗੀ ਆ ਜਿਹਦੀਆਂ ਵੀਡੀਓਜ਼ ਵੀ ਮੈਂ ਸ਼ੇਅਰ ਕਰੂੰਗਾ ਜਿਹਦੇ 'ਚ ਸਾਡੇ ਬੜੇ ਪੁਰਾਣੇ ਐਮਪੀ ਸਾਹਿਬ ਰਹੇ ਆ ਆਪਣੇ ਸਤਨਾਕ ਚੋਗ ਦੇ ਜੀ ਆਰ ਸਿੰਘ ਜੀ ਪ੍ਰੇਮ ਲਾਲ ਮਹਾਜਨ ਜੀ ਰਾਹੁਲ ਚਰਮਾ ਜੀ ਤੇ ਸਾਡੇ ਅਸ਼ੋਕ ਰੋੜਾ ਜੀ ਇਹਨਾਂ ਚਾਰਾ ਦੀਆਂ ਦੁਕਾਨਾਂ ਸੜਕ ਤੇ ਸੁਆਹ ਹੋ ਗਈਆਂ ਜਿੰਨਾ ਵੀ ਮਟੀਰੀਅਲ ਸੀ ਮਾਲ ਸੀ ਇਹਨਾਂ ਦਾ ਫਰੂਟ ਦਾ ਕੰਮ ਸੀ ਰੋਜ਼ ਬੜੀ ਹਿੰਮਤ ਨਾਲ ਆਪ ਦੇ ਲੰਬੇ ਸਮੇਂ ਤੋਂ ਪਰਿਵਾਰ ਦਾ ਸਾਫ ਸੁਥਾ ਪਾਲ ਕਰਦੇ ਸੀ ਫੂਟ ਵੇਚ ਕੇ ਜਿੱਥੇ ਸਾਰਾ ਹੀ ਨੁਕਸਾਨ ਆ ਗਿਆ ਉੱਥੇ ਇਹਨਾਂ ਦਾ ਸਾਡੇ ਸਰਕਾਰ ਤੋਂ ਮਾਝੂ ਸਾਹਿਬ ਦਾ ਸਬਜ਼ੀਆਂ ਦਾ ਕੰਮ ਸੀ ਉਹਦਾ ਦਾ ਸਾਰਾ ਕੰਮ ਸਾਰਾ ਹੀ ਮਾਲ ਨਕਸਾਨਿਆ ਗਿਆ ਇਸੇ ਤਰ੍ਹਾਂ ਰਾਹੁਲ ਸ਼ਰਮਾ ਜੀ ਆਪ ਦਾ ਖੋਕਾ ਚਲਾਉਂਦੇ ਸਨ ਆਪ ਦੀ ਦਿਹਾੜੀ ਕਰਕੇ ਮਿਹਨਤ ਕਰਕੇ ਆਪ ਦਾ ਗੁਜ਼ਰ ਕਰਦੇ ਸਨ ਅਰੋੜਾ ਸਾਹਿਬ ਦਾ ਵੀ ਇਸੇ ਤਰ੍ਹਾਂ ਡਿਸਪੋਜ਼ਲ ਦਾ ਕੰਮ ਸੀ ਬਹੁਤ ਵੱਡਾ ਨੁਕਸਾਨ ਮਜੀਠੇ ਸ਼ਹਿਰ ਤੇ ਹੋਇਆ ਔਰ ਇਹ ਅੱਗ ਕੋਈ ਕਹਿੰਦੇ 1.5 ਵਜੇ ਇਹਨਾਂ ਨੂੰ ਫੋਨ ਗਿਆ ਕਿ ਇਸ ਤਰ੍ਹਾਂ ਅੱਗ ਲੱਗ ਗਈ ਹੈ ਜਦੀ ਵੀਡੀਓਜ਼ ਮੈਂ ਸ਼ੇਅਰ ਕਰੂੰਗਾ ਅਫਸੋਸ ਦੀ ਗੱਲ ਇਹ ਹੈ ਕਿ ਸਰਕਾਰ ਨੇ ਭਾਵੇਂ ਤੇ ਐਂਬੂਲੈਂਸ ਦੀ ਫੈਸਿਲਿਟੀ ਦਿੱਤੀਆਂ ਮਗਰ ਮਜੀਠੇ 'ਚ ਜਿਹੜੀ ਐਂਬੂਲੈਂਸੀ ਹੋਣੀ ਪਹੁੰਚੀ ਐਂਬੂਲੈਂਸ ਜਿਹੜੀ ਆਈ ਐ ਫਾਇਰ ਸੌਰੀ ਜਿਹੜੀ ਫਾਇਰ ਬ੍ਰਿਗੇਡ ਐ ਮਜੀਠੇ 'ਚ ਫੈਸਿਲਿਟੀ ਦਿੱਤੀ ਸੀ ਉਹ ਉਹ ਨਹੀਂ ਪਹੁੰਚੀ ਜਿਹੜੀ ਫਾਇਰ ਬ੍ਰਿਗੇਡ ਆਈ ਉਹ ਸ੍ਰੀ ਅਮਰਚਰ ਸਾਹਿਬ ਦੇ ਜਦ ਫੋਨ ਗਿਆ ਉੱਥੋਂ ਆਈ ਔਰ ਉਹ ਲੇਟ ਆਈ ਔਰ ਉਹਦੇ ਕਰਕੇ ਭਾਵੇਂ ਉਹ ਆ ਗਏ ਮੈਂ ਨਹੀਂ ਕਹੂੰਗਾ ਕਿ ਉਹ ਨਹੀਂ ਪਹੁੰਚੇ ਪਹੁੰਚੇ ਜ਼ਰੂਰ ਮਗਰ ਜਨਤਾ ਕੋ ਪਹੁੰਚੇ ਤਦ ਤੱਕ ਇੰਨਾ ਵੱਡਾ ਇੱਥੇ ਸਾਰਾ ਹੀ ਕੰਮ ਸਾਰਾ ਹੀ ਉਹਨਾਂ ਦਾ maal ਨੁਕਸਾਨਿਆ ਗਿਆ ਸੋ ਮੇਰੀ ਭਗਵੰਤਪਾਨ ਸਰਕਾਰ ਨੂੰ ਇਹ ਅਪੀਲ ਹੈ ਕਿ ਇਹ ਮਿਹਨਤ ਕਸ਼ ਲੋਕ ਨੇ ਆਪ ਦਾ ਪਰਿਵਾਰ ਦੀ ਬੁਜਰਕ ਕਰਨ ਵਾਸਤੇ ਪਰਿਵਾਰ ਦੀ ਸ਼ਾਂਤ ਸਪਾਲ ਵਾਸਤੇ ਦਿਹਾੜੀ ਕਰਨ ਵਾਲੇ ਮਿਹਨਤ ਕਸ਼ ਬੜੇ ਲੋਕ ਹੈ ਔਰ ਸਾਡੇ ਇਸ ਮੰਜੀਤੇ ਕਸਬੇ ਦਾ ਮਾਣ ਨੇ ਮੈਂ ਚਾਹਾਂਗਾ ਕਿ ਸਰਕਾਰ ਇਹਨਾਂ ਨੂੰ ਵਣਦੀ ਕੰਪਨਸੇਸ਼ਨ ਕਿ ਇਹਨਾਂ ਦੀ ਜੋ ਦੁਕਾਨਾਂ ਨੁਕਸਾਨੀਆਂ ਗਈਆਂ ਨੇ ਉਹਦਾ ਰਿਪੇਅਰ ਦਾ ਕੰਮ ਇਮੀਡੀਏਟਲੀ ਕਰਾ ਕੇ ਦੇ ਦੇ ਔਰ ਨਾਲ ਹੀ ਇਸ ਕਰਕੇ ਇਨਕੁਆਇਰੀ ਹੋਵੇ ਕਿ ਇਹ ਅੱਗ ਲੱਗੀ ਕਿਉਂ ਇਹ ਅੱਗ ਦਾ ਕਾਰਨ ਕੀ ਹੈ ਸ਼ਰਾਰਤ ਹੈ ਕਿ ਇਹ ਹੋਰ ਕਾਰਨ ਨੇ ਇਹ ਸੱਚਾਈ ਵੀ ਸਾਹਮਣੇ ਆਵੇ ਕਿਉਂਕਿ ਪਹਿਲਾਂ ਇਹਦਾ ਵਾਕਿਆ ਸਾਡੇ ਮਜੀਤੇ ਕਸਬੇ 'ਚ ਕਦੇ ਵੇਖਣ ਨੂੰ ਨਹੀਂ ਮਿਲਿਆ ਸੋ ਗਾਹ ਜੀ ਗੱਲ ਹੋਵੇ ਨਾ ਉਹਦੇ ਵਾਸਤੇ ਇਨਕੁਆਇਰੀ ਦੀ ਲੋੜ ਹੈ ਇਹ ਸ਼ਰਾਰਤੀ ਕੰਮ ਹੈ ਤੇ ਉਹ ਸਾਹਮਣੇ ਆਏ ਜਾਣ ਤੇ ਜੇ ਵਾਕਈ ਕੋਈ ਸ਼ਾਰਟ ਸਰਕਟ ਜਾਂ ਹੋਰ ਕੋਈ ਕਾਰਨ ਬੜਿਆ ਤੇ ਉਸ ਕਾਰਨ ਨੂੰ ਫਿਰ ਐਡਰੈਸ ਕੀਤਾ ਜਾਵੇ ਔਰ ਇਹਨਾਂ ਨੂੰ ਬਣਦੀ ਕੰਪਨਸੇਸ਼ਨ ਦੁਕਾਨਾਂ ਦੀ ਰਿਪੇਅਰ ਔਰ ਨਾਲ ਜੋ ਮਟੀਰੀਅਲ ਨੁਕਸਾਨਿਆ ਗਿਆ ਉਹਦੀ ਕੰਪਨਸੇਸ਼ਨ ਦਿੱਤੀ ਜਾਵੇ ਬਹੁਤ ਬਹੁਤ ਧੰਨਵਾਦ ਭਾਈ ਗੁਰਦੀਖਾ ਕਾਲਾ ਸਾਹਿਬ ਭਾਈ